ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਣੇ ਸਾਰਿਆਂ ਦੇ ਚੈਨਲ YouTube Gurpreet Family Vlog ਤੇ ਸਵਾਗਤ ਆ। ਤੇ ਤੁਸੀਂ ਸਾਰੇ ਕਿਵੇਂ ਹੋ? ਤੇ ਉਮੀਦ ਕਰਦੇ ਹਾਂ ਠੀਕ ਹੋਵੋਗੇ।
ਰਸ਼ਮੀਨ, ਜਦੋਂ ਹਵਾ ਰੁਕ ਗਈ ਨਾ, ਉਦੋਂ ਚਲਾ ਲਿਓ
ਕੀ ਕਰਦੇ ਹੋ?
ਜਵਾਕਾਂ ਨੂੰ ਪਤੰਗ ਤਿਆਰ ਕਰਕੇ ਦਿੰਨੇ
ਬੇਟੇ, ਉਦੋਂ ਚੜਾ ਲਿਓ ਉਹਨਾਂ ਨੂੰ।
ਅੱਜ ਤਾਂ ਹਵਾ ਬਹੁਤ ਚੱਲੀ ਪਈ ਹੈ।
ਹਵਾ ਚ ਉਦੋਂ ਹੀ ਪਾਟ ਜਾਂਦੀ ਹੈ, ਫਿਰ ਹੋਰ ਲੈ ਆਉਂਦੇ ਭੱਜ ਕੇ ਜਾ ਕੇ।
ਰਸ਼ਮੀਨ ਵੀ ਸਕੂਲ ਨਹੀਂ ਗਿਆ।
ਆ ਰਿਹਾ ਦੋ ਹੋਰ।
ਅੱਜ ਤਾਂ ਮੌਜ ਲੱਗੀ ਹੈ ਰਸ਼ਮੀਨ ਵਰਗਿਆਂ ਨੂੰ। ਹੈ ਪਰਮੀਤ,
ਹੈਂ?
ਅੱਜ ਤਾਂ ਮੌਜ ਲੱਗੀ ਹੈ, ਸਕੂਲ ਤੋਂ ਬਚੇ ਆ। ਇੱਧਰ ਡੈਡੀ
ਫੇਸ ਰਿਵੀਲ ਕਰ ਦਿੰਦੇ ਆ।
ਘਰਾੜੇ, ਡੈਡੀ ਦੇ ਘਰਾੜੇ ਵੱਜੀ ਜਾਂਦੇ ਆ।
ਫੇਸ ਰਿਵੀਲ ਕਰ ਦਿੰਦੇ ਆ ਉੱਤੋਂ ਲੋਈ ਤਾਰ ਕੇ।
ਤੇਰਾ ਸਕੂਲ ਵਾਲੇ ਕਰਨਗੇ ਕੱਲ ਨੂੰ, ਕਈ ਦਿਨ ਹੋ ਗਏ। ਹੈ ਰਸ਼ਮੀਨ? ਚੁੱਪ ਹੀ ਕਰ ਗਿਆ,
ਹੈ।
ਚੁੱਪ ਹੀ ਕਰ ਗਿਆ। ਰਸ਼ਮੀਨ ਨੂੰ ਗੱਲ ਹੀ ਨਹੀਂ ਆਈ।
ਅੱਜ ਤਾਂ ਹਵਾ ਬਹੁਤ ਆ।
ਤੁਸੀਂ ਨਹਾ ਲਓ,
ਨਾ ਨਹੀਂ ਜਾ ਕੇ ਨਾ ਬਾਜ਼ਾਰ।
ਬਾਜ਼ਾਰ ਜਾਂਦੇ ਅਸੀਂ।
ਮੰਮਾ, ਜਿਹੜੀ ਚੀਜ਼ ਰਾਤ ਲੈ ਕੇ ਨਾ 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 ਅੱਜ
ਨਾ ਨਾ, ਐ ਰੋਜ਼ ਨਹੀਂ, ਰੋਜ਼ ਨਹੀਂ।
ਗਾਜਰ ਪਾਕ ਖਰਾਬ ਹੋਇਆ ਪਿਆ ਮੈਨੂੰ ਲੱਗਦਾ, ਬਾਹਰ ਰੱਖ ਲਿਆ ਹਨਾ ਤੁਸੀਂ, ਖਰਾਬ ਹੋ ਗਿਆ।
ਅੱਜ ਤਾਂ ਹਵਾ ਨਹੀਂ, ਉਹੀ ਖਰਾਬ ਹੋ ਗਿਆ ਮੰਮੀ ਆ ਦੀਦੀ।
ਮਿੱਕੀ ਦੇ ਕੰਮ ਆਊ ਹੁਣ ਇਹ, ਹਨਾ ਮਿੱਕੀ?
ਮਿੱਕੀ ਸਬਜ਼ੀ ਦੇ ਤੌਰ ਤੇ ਖਾਂਦਾ।
ਹੈਂ?
ਤੇਰੇ ਕੋਲ ਹੈਗਾ ਲੈ ਕੇ ਲੈ ਕੇ ਆਇਆ।
ਹਾਏ, ਮਿੱਠਾ ਚੰਗਾ ਲੱਗਦਾ ਹੈ।
ਵਿੱਚ ਰੋਟੀ ਕਾਹਤੋਂ ਪਾ ਦਿਆ ਦਾ
ਕੰਮ ਹੀ ਖਰਾਬ ਕਰ
ਸਵਾਦ ਹੀ ਮਾਰਤਾ ਦਾ
ਵਾਧੂ ਪਿਆ, ਕੱਲਾ ਵੀ ਖਾ ਲਈ ਚ।
ਕੱਲਾ ਹੀ ਖਾਣਾ ਚਾਹੀਦਾ।
ਖਾ ਲਾ, ਖਾ ਲਾ, ਸਵਾਦ ਲੱਗੂ, ਖਾ ਲਾ।
ਦਿੰਦੇ ਆ ਫੇਰ।
ਹੋਇਆ ਵਿਆਹ ਹੀ ਆ।
ਨਹੀਂ ਹੋਇਆ।
ਕਿਵੇਂ ਆ ਪਰਮੀਤ? ਪਤੰਗਾ
ਠੀਕ ਯਾਰ, ਹੁਣ ਤਾਂ ਗਲ ਜਾ ਮੱਚੀ ਜਾਂਦਾ ਨਾ।
ਪਤੰਗਾ ਬਿਨਾਂ ਨਹੀਂ ਸਰਦਾਗਾ, ਭਾਵੇਂ ਕਿੰਨਾ ਹੀ ਬੁਖਾਰ ਹੋ ਜੇ। ਅੱਜ ਥੋੜਾ ਪਤੰਗ ਚੜਦੇ ਆ,
ਉੱਡ ਜੂਗਾ ਪਹਿਲਾਂ ਉੱਡਿਆ।
ਹਵਾ ਜ਼ਿਆਦਾ ਮਿੰਟ ਦਾ।
ਹੁਣ ਪਾੜ ਤਾਂ ਉਹਦੀ ਜਾਊਗਾ ਹਵਾ ਨੂੰ।
ਕੋਈ ਨਹੀਂ, 2 ਰੁਪਏ।
ਪਾੜੇ ਨੂੰ
ਫਿਰ ਐਂ ਤਾਂ ਮੈਨੂੰ ਲੱਗਦਾ ਤੁਸੀਂ ਉਹ ਦੁਕਾਨ ਵਾਲੇ ਨੂੰ ਕਮਾਈ ਕਰਾਉਂਗੇ ਅੱਜ। ਉਹ ਆਦਾ ਨਾ ਹਵਾ ਹੋਰ ਵੱਧ ਥੋੜੀ ਜੀ ਲੇਟ।
ਬਸ ਆਹ ਹਟਾ ਕੇ ਦੇਖਦੇ ਆ ਤਾਂ ਬਾਅਦ ਚ।
ਲੱਗਾ ਮਿੱਕੀ ਖਾਣ, ਖਾਈ ਜਾਂਦਾ ਹਨਾ। ਅੱਜ ਉਹ ਤਾਂ ਨਹੀਂ ਆਉਣੇ ਜੈਕੂ ਮੈਕੂ।
ਮੈਂ
ਹਾਏ ਕਿੰਨੀ ਹਵਾ, ਅੱਜ ਤਾਂ ਹਵਾ ਬਹੁਤ ਜ਼ਿਆਦਾ ਠੰਡੀ ਚੱਲੀ ਜਾਂਦੀ ਆ। ਆਪਾਂ ਤਿਆਰ ਤਾਂ ਕਿੱਧਰ ਹੋਏ ਸੀ ਹਨਾ।
ਡੇਢ ਥੋੜਾ ਜਿਹਾ ਗਾਹਾਂ ਗਾ ਗਾਹਾਂ ਗਾਹਾਂ।
ਕਿਵੇਂ?
ਹੋ ਗਏ ਤਿਆਰ, ਚੱਲ ਗਏ ਦੀਦੀ? ਚਲੋ ਆਜੋ ਆਜੋ।
ਉਹ ਹੈਗੀ ਆ ਸ਼ਰਟ ਮੇਰੇ ਕੋਲ, ਉਹ ਤੇ ਭੀੜੀ ਹੈ ਪਰ
ਗਿਆਨੀ ਬਾਈ ਕੋਲ ਆਈ ਕਿਦਾ?
ਇਹ ਤਾਂ ਥੋੜੀ ਟਾਈਟ ਹੈ। ਆਈ ਸਹੀ ਹੈ।
ਲਾਸਟ ਸਾਈਜ਼ ਹੈ ਡਬਲ ਐਕਸਲ।
1250 ਤੋਂ 750 ਤੱਕ ਚੱਲੂਗੀ।
ਹੈਗੀ ਬਖਾਉ ਦੀ ਸਮਾਨ
ਧੋਤੀ ਮੰਮੀ ਲੈਂਸ ਜੀ ਆਹ?
ਹਾਂ, ਸਹੀ ਤਾਂ ਨਹੀਂ, ਝਾੜੀ ਹੈ।
ਇਹ ਧੋਤੀ ਨਾ ਬਾਅਦ ਚ ਲੱਗਣੀ ਨੀਗੀ।
ਝਾੜੀ ਹੈ, ਉੱਤੋਂ ਪਰਨਾ ਜਿਹਾ ਸਾਰਾ ਲਾ
ਇਹ ਤੇ ਚੁੰਨੀ ਤੇ ਲੱਗਣੀ ਨੀਗੀ ਧੋਤੀ ਜਦੋਂ। ਉਧਰ ਕੀ ਰੌਲਾ ਪਈ ਜਾਂਦਾ?
ਲਾਤੀ, ਸੋਹਣੀ ਲੱਗੂਗੀ।
ਸੂਟ ਦੇ ਨਾਲ ਮੈਚ ਕਰ ਜੂਗੀ। ਵੇਖੋ ਚੂੜੀਆਂ। ਆਓ ਚੱਲੀਏ ਦੀਦੀ, ਜਾਣਾ ਤਾਂ। ਤੁਸੀਂ ਰਹਿਣਾ ਅੱਜ?
ਨਹੀਂ, ਰਸਤਾ ਲੇਟ ਹੋ ਜਾਂਗੀ ਜ਼ਿਆਦਾ ਪਿੰਡ
ਨਹੀਂ, ਰਹਿ ਜਾ।
ਤੜਕੇ ਸੋਨੂੰ ਨੇ ਤਾਂ ਕੀ ਆਉਣਾ।
ਮਿੱਕੂ ਨੂੰ ਐ ਫੇਰ ਤਿਆਰ ਹੋਈ ਜਾਂਦੇ ਆ, ਕਿਤੇ ਜਾਣਗੇ ਹਨਾ।
ਤਾਂ ਹੀ ਤਾਂ ਕਰੀ ਨਾ ਚੂੰ।
ਘੁਲੋ ਮਿੱਕੂ ਨਾਲ।
ਖਾਣ ਦੀ ਸਲਾਹ ਤਾਂ ਨਹੀਂ?
ਆਹ ਇਹ ਕਿਵੇਂ ਬੈਠਾ ਹੈ?
ਖਾਣ ਦੀ ਸਲਾਹ ਤਾਂ ਨਹੀਂ ਮੈਂ ਕਿਹਾ।
ਕੋਈ ਪਤਾ ਨਹੀਂ ਉਹਦਾ, ਮੈਂ ਹੀ ਲੱਤ ਫੜ ਲੈਂਦਾ ਬੈਠਾ ਬੈਠਾ ਹੀ।
ਆਜੋ ਚੱਲੀਏ, ਜਦੋਂ ਕੇਰਾਂ ਘੁੰਮੇ ਆਉਣੇ ਆ, ਆਜੋ।
ਅੱਜ
ਬਾਜ਼ਾਰ 'ਚ ਹੀ ਹੋਣਗੇ ਹਨਾ ਉਹ,
ਹੂੰ।
ਕਚਹਿਰੀ ਤਾਂ ਨਹੀਂ ਜਾਣਾ ਉਹਨਾਂ ਨੇ, ਇੱਧਰ ਨੂੰ ਹੀ ਗਏ ਆ। ਮਗਰ ਹੀ ਗੱਡੀ ਲਾ ਲਈ ਆਪਾਂ ਵੀ, ਮਗਰ ਆ ਗਏ ਤੁਹਾਨੂੰ ਮੋੜਨ ਵਾਸਤੇ। 4:30 ਹੋਏ ਆ ਕਿ 5:30 ਵਜੇ ਨੂੰ ਵਾਪਸ ਆ ਜਾਂਗੇ ਆਪਾਂ ਹਨਾ। ਹੋ ਜਾਂਦੇ। ਬਾਹਰ ਤਾਂ ਠੰਡ ਲੱਗਦੀ ਹੈ ਤੇ ਕਾਰ 'ਚ ਗਰਮੀ ਲੱਗਦੀ ਹੈ ਹਨਾ।
ਥਾਰ ਫਿਰ ਧੁੱਪੇ ਖੜੀ ਸੀ ਕਦੋਂ ਦੀ।
ਵਧੀਆ ਨਿੱਘੀ ਹੋਈ ਪਈ ਹੈ। ਖੜ ਗਏ ਕਿ ਇਧਰੋਂ ਕੋਈ ਸਾਧਨ ਆਉਂਦਾ ਹੋਊਗਾ। ਉਹਨਾਂ ਦੀ ਸਕੀਮ ਹੈ ਹੀ ਨਹੀਂ ਅੱਜ ਰਹਿਣ ਦੀ।
ਫੋਨ ਹੀ ਨਹੀਂ ਮਿਲਦਾ।
ਅੱਜ ਸਵੇਰ ਵੇਲੇ ਤਾਂ ਬਾਹਲੀ ਹਵਾ ਸੀ ਹਨਾ।
ਤੇ ਹੋਰ ਹੁਣ ਖੜੀ ਆ ਜਾ ਕੇ।
ਹੁਣ ਨਿੱਘ ਜੀ ਪਈ ਆ।
35 ਟੱਪ ਗਈ ਹਵਾ ਜੀ।
ਸਲਾਹ ਬਣਾ ਲੈਣਗੇ ਉਹ ਹੌਲੀ ਹੌਲੀ।